ਮੇਘ ਰਾਗ ਪੁੱਤਰਨ ਕੇ ਕਾਈ ਸੰਗ ਰਾਗਨੀ ਤੀ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ, ਤਾਂ ਹਉਮੈ ਕਹੈ ਨਾ ਕੋਏ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਬਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ।
ਦੇਖੋ, ਮੈਨੂੰ ਹਿੰਦੀ ਮੈਂ ਸੰਗਤ ਨੂੰ ਨਹੀਂ ਦੱਸ ਸਕਦਾ ਵੀ
ਗਾਵੇ ਆਪ ਨਿਰੰਜਨ ਸੋਈ, ਜਿਨ ਸੇਵਿਆ ਤਿਨ ਪਾਇਆ ਮਾਨ।
ਇਹੋ ਜਿਹਾ ਬਸ ਕਿਸਮਤ ਵਾਲੇ ਬੰਦੇ ਨੂੰ ਹੀ ਇਹੋ ਜਿਹਾ, ਮਤਲਬ ਕਿਸਮਤ ਵਾਲੇ ਬੰਦਾ ਹੀ ਇਹੋ ਜਿਹੇ ਪਰਿਵਾਰ 'ਚ ਜਨਮ ਲੈਂਦਾ।
ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ।
ਜਿੱਦਾਂ ਵੀ ਜਦੋਂ ਫਿਰ ਵੀ ਮੇਰੇ ਦਸਤਾਰਬੰਦੀ ਹੈ।
ਬ੍ਰਹਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ।
ਆਜੋ ਇਕਬਾਲ ਸਿੰਘ, ਤੁਸੀਂ ਮਗਰ ਹੀ ਖੜ ਗਏ।
ਰਾਜੀਵ।
ਕੋਈ ਨਹੀਂ, ਕੋਈ ਨਹੀਂ, ਬੁਲਾ ਲਓ ਜੀ, ਬੁਲਾ ਲਓ।
ਬਸ ਰਾਜੀਵ, ਬਸ।
ਆ ਜਾਓ ਵੀਰ ਜੀ। ਆ ਜਾ ਇਕਬਾਲ ਸਿੰਘ। ਬਾਬਾ ਚਾਚਾ ਕਿੱਥੇ ਆ? ਚਾਚਾ ਕਿੱਥੇ? ਚਾਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅਸਥਾਨ ਤੋਂ ਸੇਵਾਦਾਰ ਆਏ ਸੀ ਅਰਦਾਸ ਕਰਕੇ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਜਿਹੜਾ ਮਹਾਰਾਜਾ ਹੀਰਾ ਸਿੰਘ ਨੇ ਬਾਬਾ ਨਾਰਾਇਣ ਸਿੰਘ ਜੀ ਨੂੰ ਆਖਿਆ ਸੀ ਵੀ ਕੋਈ ਐਸਾ ਸਿੱਖ ਹੈਗਾ ਜਿਹੜਾ ਇੱਕ ਚੌਂਕੜੇ ਦੇ ਵਿੱਚ ਬਾਣੀ ਪੜ੍ਹ ਲੂਗਾ? ਤਾਂ ਉਹਨਾਂ ਨੇ ਕਿਹਾ ਜੀ ਕੋਈ ਇਹੋ ਜਿਹਾ ਹੈਗਾ ਜਿਹੜਾ ਇੱਕ ਚੌਂਕੜੇ ਦੇ ਸੁਣ ਲੂਗਾ? ਦੱਸਦੇ ਆ ਗ੍ਰੰਥਾਕਾਰਾਂ ਦੇ ਵਿੱਚ ਲਿਖਿਆ ਤਾਂ ਨਹੀਂ ਇਹ, ਪਰ ਉਹ ਸੁਣੀ ਸੁਣਾਈ ਗੱਲ ਕਰਦੇ ਆ ਵੀ ਬਾਬਾ ਨਾਰਾਇਣ ਸਿੰਘ ਜੀ ਨੇ ਇੱਕ ਚੌਂਕੜੇ 'ਚ ਕੀਤਾ ਸੀਗਾ ਤੇ ਮਹਾਰਾਜਾ ਹੀਰਾ ਸਿੰਘ ਨੇ ਸੁਣਿਆ ਸੀਗਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਜਿਹੜੇ ਸਥਾਨ ਤੇ ਮੈਂ ਝਾੜੂ ਮਾਰ ਦਾਂਗਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉੱਥੋਂ ਸੇਵਾਦਾਰ ਨੂੰ ਦਾਤ ਮਿਲੀ ਹੈ। ਤਰਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸੇਵਾਦਾਰ ਤੇ ਇਹ ਜਿਹੜੀ 48 ਘੰਟਿਆਂ ਦੀ ਸੰਪੂਰਨਤਾ ਮਹਾਰਾਜ ਨੇ ਆਪ ਕਰਾਈ ਹੈ, ਕਿਉਂਕਿ ਇਕੱਲਾ ਨਹੀਂ ਸੀ ਮੈਂ, ਮੇਰੇ ਨਾਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, 36 ਮਹਾਂਪੁਰਸ਼ ਬੈਠੇ ਨਾਲ ਸਨ, ਕਿਉਂਕਿ ਇਕੱਲੇ ਤੋਂ ਬੰਦੇ ਤੋਂ ਬੈਠਾ ਨਹੀਂ ਜਾਂਦਾਗਾ। 48 ਘੰਟੇ ਮਹਾਰਾਜ ਨੇ ਤਰਸ ਕਰਕੇ ਸੇਵਾਦਾਰ ਤੋਂ ਦੀ ਸੇਵਾ ਲਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਦੇ ਭਲੇ ਲਈ ਇਹ ਜਿਹੜਾ ਅਖੰਡ ਪਾਠ ਕੀਤਾ ਗਿਆ ਸੀ ਤੇ ਮਹਾਰਾਜਾ ਅਭੀ ਉਦੇ ਪ੍ਰਤਾਪ ਸਿੰਘ ਜੀ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਬਾਣੀ ਪੜ੍ਹੀ ਹੈ। ਸਾਰੀ ਸੰਗਤ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜਗ੍ਹਾ ਖਾਲੀ।
ਚੱਲ ਵੀਰੇ, ਚੱਲ। ਅੱਗੇ ਪਿੱਛੇ ਭੈਣ ਜੀ। ਮਹਾਰਾਜ ਜੀ, ਰਾਜਾ ਸਾਹਿਬ।
ਬਾਬਾ ਜੀ, ਰਾਧਾ ਸਵਾਮੀ ਜੀ, ਬਾਬਾ ਜੀ, ਰਾਧਾ
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਕਛੇਲੀ ਪਟ ਮੰਜਰੀ। ਗੌਰਾ ਕਨ ਰਾ ਕਲਿਆਣਾ ਅਸ਼ਟ ਪੁੱਤਰ ਦੀਪ ਬਾਲੂ ਸਾਰਗ ਸਾਗਰਾ ਔਰ ਗੁੰਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ।